ਆਮ ਆਦਮੀ ਪਾਰਟੀ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, ਹੇਮਚੰਦ ਚੌਧਰੀ ਮੁਰਦਾਬਾਦ, ਹੇਮਚੰਦ ਚੌਧਰੀ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੀਐਮਸੀ ਮੁਰਦਾਬਾਦ, ਪੀਐਮਸੀ ਮੁਰਦਾਬਾਦ, ਪੀਐਮਸੀ ਮੁਰਦਾਬਾਦ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਧੱਕਾਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਦੇਵਾ ਚੌਧਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹੋਮ ਸਿਟੀ ਕਲੋਨੀ ਵਿੱਚ ਕਲੋਨਾਈਜ਼ਰਾਂ ਵੱਲੋਂ ਗੇਟ ਤੋੜਨ ਦਾ ਮੁੱਦਾ ਉਸ ਸਮੇਂ ਹੋਰ ਭਖਦਾ ਨਜ਼ਰ ਆਇਆ, ਜਦੋਂ ਕਲੋਨੀ ਵਾਸੀਆਂ ਨੇ ਰਾਤ ਨੂੰ ਨੌਂ ਵਜੇ ਇਕੱਠੇ ਹੋ ਕੇ ਨੈਸ਼ਨਲ ਹਾਈਵੇ ਜਾਮ ਕਰ ਦਿੱਤਾ। ਇਸ ਮੌਕੇ ਤੇ ਇਕੱਠੇ ਹੋਏ ਲੋਕਾਂ ਨੇ ਕਲੋਨਾਈਜ਼ਰ ਵਿਰੁੱਧ ਨਾਅਰੇਬਾਜ਼ੀ ਕੀਤੀ। ਮਾਮਲਾ ਭਖਦਾ ਹੋਇਆ ਦੇਖ ਹਲਕਾ ਵਿਧਾਇਕ ਅਤੇ ਪ੍ਰਸ਼ਾਸਨ ਵੱਲੋਂ ਉਨੱਤੀ ਤਰੀਕ ਸਵੇਰੇ ਦਸ ਵਜੇ ਤੱਕ ਇਨਸਾਫ ਲਈ ਵਿਸ਼ਵਾਸ ਦਿਵਾਉਣ ਤੇ ਧਰਨਾ ਚੁੱਕਿਆ ਗਿਆ। ਇਸ ਮੌਕੇ ਤੇ ਇਕੱਠੇ ਹੋਏ ਕਲੋਨੀ ਵਾਸੀਆਂ ਨੇ ਕੀ ਕਿਹਾ, ਜਾਣਨ ਲਈ ਦੇਖੋ ਸਾਡੀ ਇਹ ਰਿਪੋਰਟ।
ਪਹਿਲਾਂ ਤਾਂ ਸਾਰਿਆਂ ਨਾਲੋਂ ਪਹਿਲਾਂ ਪੰਜਾਬ ਸਰਕਾਰ ਮੁਰਦਾਬਾਦ, ਨੇਮਚੰਦ ਜੈਨ ਮੁਰਦਾਬਾਦ, ਪੱਪੀ ਐਮਸੀ ਮੁਰਦਾਬਾਦ। ਇਹਨਾਂ ਨੇ ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਕੀਤਾ ਹੈ। ਸਾਨੂੰ ਸਾਰੀਆਂ ਫੈਸਿਲਿਟੀਆਂ, ਪਹਿਲਾਂ ਕਹਿੰਦੇ ਫੈਸਿਲਿਟੀਜ਼ ਹੈਗੇ ਆ ਕਲੋਨੀ ਦੇ ਵਿੱਚ। ਸਾਨੂੰ ਪਹਿਲਾਂ ਐਮ ਵੀ ਹੋਮ ਸਿਟੀ ਕਲੋਨੀ ਦਾ ਨਾਮ ਰੱਖਿਆ ਗਿਆ, ਫਿਰ ਉਹਨੂੰ ਅਸੀਂ ਉੱਥੋਂ ਚੱਲ ਵੀ ਅਸੀਂ ਕਿ ਹੋਮ ਸਿਟੀ ਕਲੋਨੀ ਬਹੁਤ ਵਧੀਆ ਕਲੋਨੀ ਦਾ ਉਹ ਹੋਇਆ, ਤਾਂ ਸਾਨੂੰ ਹੁਣ ਕੋਈ ਵੀ ਸਹੂਲਤ ਨਹੀਂ ਮਿਲਦੀ। ਨਾ ਤਾਂ ਕੋਈ ਲਾਈਟ ਦਾ ਪ੍ਰਬੰਧ ਹੈ ਕਿਸੇ ਗਲੀ ਦੇ ਵਿੱਚ, ਨਾ ਕੋਈ ਸੀਵਰੇਜ ਢੰਗ ਨਾਲ ਹੈ, ਨਾ ਕੋਈ ਪਾਣੀ ਦਾ ਪ੍ਰਬੰਧ ਹੈ। ਅਸੀਂ ਸਿਰਫ ਇੱਕ ਵਾਟਰ ਬਾਕਸ ਵਾਟਰ ਬਾਕਸ ਦਾ ਪਾਣੀ ਨਾ ਸਾਡੇ ਕੋਲੇ ਕੋਈ ਆ ਰਿਹਾ ਹੈਗਾ, ਕੋਈ ਸਾਨੂੰ ਕਾ ਕਿਸੇ ਚੀਜ਼ ਦੀ ਕੋਈ ਫੈਸਿਲਿਟੀ ਨਹੀਂ। ਅੱਜ ਸਾਡੇ ਨਾਲ ਹੋਰ ਵੀ ਧੱਕਾ ਕੀਤਾ ਗਿਆ ਕਿ ਸਾਡੇ ਗੇਟ ਤੋੜੇ ਗਏ ਹੈ, ਸਾਨੂੰ ਅਨਸੇਫ ਕੀਤਾ ਗਿਆ, ਸਾਡੇ ਬੱਚਿਆਂ ਨੂੰ ਅਨਸੇਫ। ਸਾਨੂੰ ਅੱਜ ਬਹੁਤ ਚਿੰਤਾ ਹੋ ਰਹੀ ਹੈ ਵੀ ਸਾਡਾ ਅੱਜ ਕੀ ਲਾਈਫ ਹੋਊ। ਸਾਨੂੰ ਸੜਕਾਂ ਤੇ ਲਿਆਂਦਾ ਗਿਆ ਇੱਕ ਸਿਰਫ ਲਾਲਚ ਪਿੱਛੇ, ਕਰੋੜਾਂ ਦਾ ਲਾਲਚ ਹੈ, ਇੱਕ ਪੈਸੇ ਦਾ ਲਾਲਚ ਹੈ ਵੀ ਸਾਨੂੰ ਪੈਸੇ ਹੋਇਆ। ਕਲੋਨੀ ਵੇਚੀ ਗਈ ਹੈ, ਦੂਜੀ ਕਲੋਨੀ ਵੇਚੀ ਗਈ ਹੈ, ਨਾਲ ਮਿਕਸ ਕਰਾਂਗੇ ਕਹਿੰਦੇ ਅਸੀਂ, ਤਾਂ ਸਾਡੇ ਗੇਟ ਤੋੜੇ ਗਏ ਇਸ ਕਾਰਨ ਤਾਂ ਅਸੀਂ ਬਹੁਤ ਹੀ ਅੱਜ ਪਰੇਸ਼ਾਨ ਹੈ।
ਸਰਕਾਰ ਤੋਂ ਕੀ ਮੰਗ ਕਰਦੇ ਹੋ ਜੀ?
ਸਰਕਾਰ ਵੀ ਸਾਨੂੰ ਇਹ ਸਾਨੂੰ ਸਾਰੀਆਂ ਸਹੂਲਤਾਂ ਦੇਣ। ਜਿਹੜੇ ਉਹਨਾਂ ਨੇ ਜਿਹੜੇ ਦਸਤਾਵੇਜ਼ ਉਹਨਾਂ ਨੂੰ ਸਰਕਾਰ ਨੂੰ ਨਹੀਂ ਦਿਖਾਏ, ਜਿਹੜਾ ਸਰਕਾਰ ਹੈ ਉਹ ਸਾਰਾ ਉਹ ਕਰਨ, ਪ੍ਰੂਫ ਕਰਨ ਵੀ ਸਾਡੇ ਇਹ ਸਾਰੇ ਲਿਖਤੀ ਦੇ ਵਿੱਚ ਦੇਣ ਸਾਨੂੰ।
ਠੀਕ ਹੈ ਜੀ।
ਜੀ, ਆਪਣੇ ਵਿਧਾਇਕ ਸਾਹਿਬ ਨੇ ਵਿਸ਼ਵਾਸ ਦਿਵਾਇਆ ਹੈਗਾ ਫੋਨ ਦੇ ਉੱਪਰ ਵੀ ਇਹ ਤੁਹਾਡਾ ਮਸਲਾ ਹੱਲ ਹੋ ਜਾਊਗਾ, ਕਿਵੇਂ ਦੇਖਦੇ ਹੋ ਜੀ?
ਜੇ ਸਾਡਾ ਮਸਲਾ ਹੱਲ ਹੁੰਦਾ ਤਾਂ ਠੀਕ ਹੈ, ਨਹੀਂ ਫਿਰ ਅਸੀਂ ਇਸੇ ਤਰ੍ਹਾਂ ਹੀ ਧਰਨਾ ਜਾਰੀ ਰੱਖਾਂਗੇ।
ਉਹਨਾਂ ਨੇ ਅੱਜ ਧਰਨਾ ਚੱਕਣ ਲਈ ਕਿਹਾ ਜੀ ਵੀ ਅੱਜ ਤੁਸੀਂ ਧਰਨਾ ਚੱਕ ਦਿਓ ਤੇ
ਅੱਛਾ ਜੀ। ਪਰ ਸਾਨੂੰ ਲਿਖਤੀ ਰੂਪ ਦੇ ਵਿੱਚ ਚਾਹੀਦਾ ਹੈ। ਜੇ ਜੇ ਸਾਨੂੰ ਲਿਖਤੀ ਰੂਪ ਚ ਦਿੰਦੇ ਆ ਠੀਕ ਹੈ, ਨਹੀਂ ਫਿਰ ਇਹੀ ਧਰਨਾ ਜਾਰੀ ਰਹੂਗਾ।
ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਤਾਂ ਜੀ ਇਹੀ ਕਹਿਣਾ ਚਾਹੁੰਦੇ ਆ, ਜਿਹੜੇ ਹੱਕ ਹੈ ਸਾਨੂੰ ਮਿਲਣੇ ਚਾਹੀਦੇ ਆ। ਇਹ ਕਲੋਨੀ ਨਾਲ ਇਹਨਾਂ ਨੇ ਜਗ੍ਹਾ ਵੇਚੀ ਹੈ, ਠੀਕ ਹੈ ਨਾ, ਔਰ ਇਹ ਸਾਡੀ ਕਲੋਨੀ ਦੇ ਵਿੱਚੋਂ ਗਲੀਆਂ ਉਧਰ ਕੱਢਣੀਆਂ ਚਾਹੁੰਦੇ ਆ। ਉਹ ਅਸੀਂ ਗਲੀਆਂ ਨਹੀਂ ਨਿਕਲਦੀਆਂ, ਹੱਕ ਵੀ ਨਹੀਂ ਕਾਨੂੰਨ ਨਹੀਂ ਨਿਕਲ ਸਕਦੀਆਂ। ਇਹ ਵੱਡੀ ਮੰਗ ਹੈ। ਦੂਸਰੀ ਗੱਲ, ਇਹਨਾਂ ਨੇ ਸਾਨੂੰ ਕੋਈ ਸਹੂਲਤ ਨਹੀਂ ਦਿੱਤੀ, ਨਾ ਇਹਨਾਂ ਨੇ ਸਾਨੂੰ ਵਾਟਰ ਵਰਕਸ ਦੇ ਕਨੈਕਸ਼ਨ ਦਵਾਏ ਹੈ, ਨਾ ਇਹਨਾਂ ਨੇ ਸਾਨੂੰ ਬਿਜਲੀ ਕਨੈਕਸ਼ਨ ਦਵਾਏ ਹੈ, ਨਾ ਇਹਨਾਂ ਨੇ ਸਾਨੂੰ ਸੀਵਰੇਜ ਕਨੈਕਸ਼ਨ ਦਵਾਏ ਹੈ, ਨਾ ਇਹਨਾਂ ਨੇ ਸਾਨੂੰ ਕਮਿਊਨਿਟੀ ਹਾਲ ਬਣਵਾ ਕੇ ਦਿੱਤਾ ਹੈ, ਜੋ ਕਿ ਇਹਨਾਂ ਨੇ ਜਵਾਨੀ ਸਾਰੀਆਂ ਸਾਡੇ ਨਾਲ ਸ਼ਰਤਾਂ ਕੀਤੀਆਂ ਸੀ।
ਤੁਹਾਡੇ ਵਿੱਚੋਂ ਕਈ ਕਹਿ ਰਹੇ ਸੀ ਕੋਈ ਨਹਿਰੀ ਖਾਲ ਦਾ ਵੀ ਮੁੱਦਾ ਜੀ, ਉਹ ਕੀ ਹੈ?
ਇੱਕ ਜੀ ਨਹਿਰੀ ਖਾਲ ਹੈਗਾ ਪੰਦਰਾਂ ਫੁੱਟ ਦਾ, ਇਹਨਾਂ ਨੇ ਉਹ ਜਗ੍ਹਾ ਛੱਡੀ ਹੋਈ ਹੈ, ਸਾਨੂੰ ਨਹੀਂ ਪਤਾ ਉਹ ਕਿਸ ਢੰਗ ਨਾਲ ਹੈਗੀ ਹੈ, ਕਿਸ ਢੰਗ ਨਾਲ ਨਹੀਂ, ਠੀਕ ਹੈ ਨਾ। ਉਹ ਨਜਾਇਜ਼ ਹੈ, ਜਾਇਜ਼ ਹੈ, ਸਾਨੂੰ ਇਸ ਚੀਜ਼ ਦਾ ਕੋਈ ਪਤਾ ਨਹੀਂ, ਪਰ ਅਸੀਂ ਆਪਦੇ ਹੱਕ ਚਾਹੁੰਦੇ ਆਂਗੇ। ਅਸੀਂ ਗਲੀਆਂ ਅੱਗੇ ਨਹੀਂ ਨਿਕਲਣ ਦੇਣੀਆਂ ਚਾਹੁੰਦੇ। ਜਿਸ ਮਹਿਕਮੇ ਕੋਲੇ ਜਾਂਦੇ ਆ, ਫਰਜ਼ ਕੀਤੋ ਈਓ ਕੋਲੇ ਚਲੇ ਗਏ, ਸਾਨੂੰ ਵਾਟਰ ਬਾਕਸ ਦਾ ਤੇ ਸੀਵਰ ਦਾ ਕਨੈਕਸ਼ਨ ਚਾਹੀਦਾ ਹੈ। ਉਹ ਕਹਿੰਦੇ ਕਲੋਜ਼ ਨਾਈਜਰ ਜਿਹੜਾ ਹੈਗਾ ਤੁਹਾਡਾ, ਉਹਦੇ ਬੰਨੀ ਬਕਾਇਆ ਰਕਮ ਖੜੀ ਹੈ, ਉਹ ਪੈਸੇ ਭਰਵਾਓ। ਐਸਡੀਓ ਬਿਜਲੀ ਬੋਰਡ ਕੋਲੇ ਜਾਂਦੇ ਆ, ਉਹ ਕਹਿੰਦੇ ਬਿਆਲੀ ਪੰਤਾਲੀ ਲੱਖ ਰੁਪਇਆ ਇਹਨਾਂ ਬੰਨੀ ਬਕਾਇਆ ਖੜਾ ਹੈ, ਇਹ ਭਰਦੇ ਨਹੀਂ, ਉਹਨਾਂ ਚਿਰ ਤੁਹਾਡੀ ਕਲੋਨੀ ਦੇ ਵਿੱਚ ਕੋਈ ਟਰਾਂਸਫਾਰਮਰ ਨਹੀਂ ਲੱਗਦਾ। ਸਾਨੂੰ ਸੋ ਇਹੀ ਮੰਗ ਹੈ ਕਿ ਸਾਡੀਆਂ ਮੰਗਾਂ ਪੂਰੀਆਂ ਕਰਵਾਈਆਂ ਜਾਣ ਤੇ ਕੋਈ ਇੱਥੋਂ ਗਲੀ ਨਾ ਨਿਕਲਣੀ ਨਿਕਲੇ। ਦੂਜੀ ਗੱਲ, ਨੇਮ ਚੰਦ ਨੇ ਸਾਡੀ ਕਲੋਨੀ ਨਾਲ ਅੱਜ ਧੱਕਾ ਕੀਤਾ ਹੈ। ਇੱਕ ਗੇਟ ਇਹਨੇ ਬੰਦ ਕਰਤਾ ਔਰ ਜਿਹੜਾ ਦੂਸਰਾ ਗੇਟ ਹੈ ਰਾਤ ਨੂੰ ਇਹਨੇ ਢਾਉਣਾ ਸੀਗਾ। ਅਸੀਂ ਇਸ ਕਰਕੇ ਧਰਨੇ ਤੇ ਬੈਠੇ ਹਾਂ। ਸਾਨੂੰ ਸਰਕਾਰ ਤੋਂ ਪੁਰਜੋਰ ਮੰਗ ਹੈਗੀ ਇਸ ਬੰਦੇ ਨੂੰ ਨੱਥ ਪਾਈ ਜਾਵੇ, ਇਹ ਧੌਂਸ ਦਿੰਦਾ ਸਾਨੂੰ।
ਹਾਂਜੀ ਹਾਂ, ਤੁਸੀਂ ਸੁਣ ਰਹੇ ਹੋ ਇਹਨਾਂ ਦੀਆਂ ਸਮੱਸਿਆਵਾਂ। ਲਗਾਤਾਰ ਅਸੀਂ ਹੋਰ ਸਾਥੀਆਂ ਨਾਲ ਵੀ ਗੱਲ ਕਰਾਵਾਂਗੇ, ਧਰਨਾਕਾਰੀਆਂ ਨਾਲ ਅੱਗੇ ਗੱਲ ਕਰਦੇ ਹਾਂ ਜੀ। ਹਾਂਜੀ, ਤੁਸੀਂ ਇਸ ਜਿਹੜੀ ਸਮੱਸਿਆ ਬਾਰੇ ਪਹਿਲਾਂ ਕੋਈ ਜਾਣਕਾਰੀ ਕਰਾਈ ਹੈ ਜੀ?
ਇਹ ਸ- ਸਮੱਸਿਆ ਸਾਨੂੰ ਤਾਂ ਬਹੁਤ ਦਿਨਾਂ ਤੋਂ ਇਹ ਤੰਗ ਕਰ ਰਹੇ ਆ। ਅਸੀਂ ਇਹਨਾਂ ਨਾਲ ਬਹੁਤ ਮੀਟਿੰਗਾਂ ਕਰੀਆਂ, ਸਾਨੂੰ ਆਸ਼ਵਾਸਨ ਦੇ ਕੇ ਤੋਰ ਦਿੰਦੇ ਸੀ। ਅੱਜ ਇਹ ਗੇਟ ਢਾਹ ਕੇ ਸਾਡੇ ਸਾਨੂੰ ਤਾਂ ਜਦੋਂ ਪਤਾ ਲੱਗਿਆ ਸੀ ਤਾਂ ਇਕੱਠੇ ਹੋਏ ਆ। ਇਸ ਕਰਕੇ ਸਾਨੂੰ ਦੂਜਾ ਗੇਟ ਵੀ ਢਾਉਣ ਦੀ ਉਹ ਸੀ, ਇਸ ਕਰਕੇ ਅਸੀਂ ਧਰਨਾ ਸੜਕ ਨੂੰ ਜਾਮ ਕਰਿਆ ਹੈ। ਹਾਂ, ਤੇ ਸਾਨੂੰ ਧਮਕੀਆਂ ਦੇ ਰਹੇ ਵੀ ਅਸੀਂ ਇਕੱਲੇ ਇਕੱਲੇ ਨੂੰ ਦੇਖਾਂਗੇ ਇਸ ਗੱਲ ਦਾ।
ਤੇ ਹੁਣ ਤੁਹਾਡਾ ਅਗਲਾ ਐਕਸ਼ਨ ਕੀ ਰਹੂਗਾ, ਕਦੋਂ ਉੱਠਿਆ ਜਾਊਗਾ ਧਰਨੇ ਤੋਂ?
ਅਗਲਾ ਐਕਸ਼ਨ, ਜਿੰਨਾ ਚਿਰ ਸਾਨੂੰ ਕੋਈ ਸਰਕਾਰ ਬੰਨੀਓ, ਜਿੰਨਾ ਚਿਰ ਪਰਚਾ ਦਰਜ ਨਹੀਂ ਹੁੰਦਾ, ਅਸੀਂ ਓਨਾ ਚਿਰ ਨਹੀਂ ਉੱਠਾਂਗੇ ਇਹਦੇ ਤੋਂ।
ਕੋਈ ਪ੍ਰਸ਼ਾਸਨ ਅਧਿਕਾਰੀ ਤੁਹਾਡੇ ਕੋਲੇ ਆਇਆ ਕੋਈ ਆਸ਼ਵਾਸਨ?
ਹਜੇ ਤੇ ਕੋਈ ਨਹੀਂ ਸਾਡੇ ਕੋਲੇ ਪ੍ਰਸ਼ਾਸਨ ਦਾ ਅਧਿਕਾਰੀ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਬੈਠਿਆਂ ਨੂੰ ਜੀ?
ਸਾਨੂੰ ਦੋ ਘੰਟੇ ਤੋਂ ਸਮਾਂ ਜ਼ਿਆਦਾ ਬੀਤ ਗਿਆ ਇੱਥੇ ਬੈਠਿਆਂ ਨੂੰ।
ਹੁਣ ਦਸ ਵੱਜਣ ਵਾਲੇ ਆ ਜੀ ਲਗਭਗ, ਤੇ ਦੋ ਘੰਟੇ ਇਹਨਾਂ ਨੂੰ ਬੈਠਿਆਂ ਨੂੰ।
ਹਾਂਜੀ, ਸਾਡੇ ਨਾਲ ਧੱਕਾ ਹੋ ਰਿਹਾ ਹੈ। ਨੇਮ ਚੰਦ ਨੇਮ ਚੰਦ ਚੌਧਰੀ ਸਾਡੇ ਨਾਲ ਸ਼ਰੇਆਮ ਧੱਕਾ ਕਰ ਰਿਹਾ ਹੈ। ਸਾਡੀ ਕਲੋਨੀ ਨੂੰ ਸੇਫ ਕੀਤਾ ਜਾਵੇ। ਚਾਰੇ ਪਾਸੇ ਉਹਦੇ ਗੇਟ ਵਗੈਰਾ ਸਾਰੇ ਢਾਹ ਦਿੱਤੇ ਗਏ ਹੈ। ਇੱਕ ਇੱਕ ਕਲੋਨੀ ਨੂੰ ਦੂਜੀ ਕਲੋਨੀ ਵਿੱਚ ਮਿਕਸ ਕੀਤਾ ਜਾ ਰਿਹਾ ਹੈ, ਪਰ ਸਾਨੂੰ ਮਤਲਬ ਸੇਫਟੀ ਜ਼ਰੂਰੀ ਹੈ। ਸਾਡੀ ਕਲੋਨੀ ਨੂੰ ਜਿਉਂ ਦਾ ਤਿਉਂ ਕੀਤਾ ਜਾਵੇ।
ਜਿਹੜਾ ਤੁਸੀਂ ਕਹਿ ਰਹੇ ਹੋ ਜੀ ਧੱਕਾ ਹੋ ਰਿਹਾ ਇਸ ਦਾ, ਤੁਸੀਂ ਉਹਦੇ ਕਾਰਨ ਹੀ ਅੱਜ ਸੜਕਾਂ ਤੇ ਵੀ ਬੈਠੇ ਹੋ।
ਹਾਂਜੀ। ਹਾਂਜੀ ਹਾਂਜੀ।
ਤਾਂ ਤੁਹਾਡਾ ਕੋਈ ਇਸ ਤੋਂ ਪਹਿਲਾਂ ਤੁਹਾਨੂੰ ਕਿਸੇ ਨੇ ਕੋਈ ਆਸ਼ਵਾਸਨ ਦਵਾਇਆ ਹੈਗਾ ਵੀ ਇਸ ਦਾ ਕੋਈ ਹੱਲ ਹੋਊ?
ਸਾਨੂੰ ਕੋਈ ਹੱਲ ਨਹੀਂ ਇਹਦਾ ਮਿਲ ਰਿਹਾ, ਸਾਨੂੰ ਕੁਝ ਨਹੀਂ ਕਿਸੇ ਕਹਿ ਰਹੇ ਕੋਈ। ਅਸੀਂ ਤਾਂ ਹੀ ਸੜਕਾਂ ਤੇ ਬੈਠੇ ਹਾਂ ਇੱਥੇ, ਆ ਤੁਹਾਡੇ ਸਾਹਮਣੇ ਹੀ ਬੈਠੇ ਹਾਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਤੇ ਇਹ ਕਹਿਣਾ ਚਾਹੁੰਦੇ, ਜਿਹੜੇ ਇਹਨਾਂ ਵਾਅਦੇ ਕੀਤੇ ਪੂਰੇ ਕਰਨ ਜੀ। ਉਹ ਸਾਰੀਆਂ ਇਹਨਾਂ ਨੇ ਮਤਲਬ ਗੇਟ ਢਾਤੇ ਹੈਗੇ, ਗੇਟ ਨਹੀਂ ਢਾਏ ਸਕਦੇ, ਘਰ ਹੀ ਢਾਤੇ। ਬੜੀ ਮੁਸ਼ਕਲ ਨਾਲ ਘਰ ਬਣਾਏ ਹੈਗੇ ਆ, ਉਹ ਗੇਟ ਢਾਹ ਕੇ ਸਾਡੇ ਘਰ ਹੀ ਖਤਮ ਕਰਤੇ ਇਹਨਾਂ ਨੇ ਜੀ। ਕਿਉਂ ਕੀਤੇ? ਸਾਡੀ ਕੋਈ ਸਿਕਿਉਰਿਟੀ ਨਹੀਂ, ਜੰਗਲ ਬਣਿਆ ਪਿਆ ਸਾਰੇ ਪਾਸੋਂ, ਪੱਠੇ ਸਾਣ ਟਰਾਲੀਆਂ ਨਿਕਲੀ ਜਾਂਦੀਆਂ ਤੂੜੀ ਤੂੜੀਆਂ ਵਾਲੀਆਂ ਇੱਥੋਂ। ਜਿਹੜਾ ਸਹੀ ਹੈ ਮਤਲਬ ਕਿ ਉਹ ਗੇਟ ਉਹ ਜਿਹਨੇ ਢਾਏ ਉਸੇ ਕੋਲ ਬਣਾਏ ਜਾਣ ਉਹ, ਇਹੀ ਮੰਗ ਹੈ ਸਾਡੀ।
ਜੋ ਇੱਥੇ ਬੈਠੇ ਸਾਰੇ ਆਏ ਆ ਵੀ ਜੇ ਕਿਸੇ ਨੂੰ ਤਕਲੀਫ ਹੁੰਦੀ ਤਾਂ ਹੀ ਸੜਕ ਤੇ ਆਉਂਦਾ। ਪਰ ਮੇਰੀ ਐਮਐਲਏ ਸਾਹਿਬ ਨਾਲ ਬਕਾਇਦਾ ਗੱਲ ਹੋਈ ਹੈ, ਉਹਨਾਂ ਨੇ ਕਿਹਾ ਵੀ ਅਸੀਂ ਸੱਚਾਈ ਤੇ ਖੜਾਂਗੇ, ਵੀ ਜੋ ਸੱਚਾਈ ਹੈ ਉਹ ਉਹਦੇ ਨਾਲ ਪਾਰਟੀ ਖੜੀ ਹੈ।
ਇੱਕ ਜੇਸੀਬੀ ਵੀ ਤੜਕੇ ਆਉਣੀ ਚਾਹੀਦੀ।
ਸੱਚਾਈ ਤੁਸੀਂ ਕਿਸ ਚੀਜ਼ ਨੂੰ ਮੰਨਦੇ ਹੋ ਜੀ?
ਸੱਚਾਈ ਜੋ ਧੱਕਾ ਕਿਸੇ ਨਾਲ ਹੋਏ, ਜਿਹਨਾਂ ਧੱਕਾ ਹੋਇਆ ਉਹਦੇ ਹੱਕ 'ਚ ਖੜਾਂਗੇ।
ਨਹੀਂ, ਹੁਣ ਜਿਵੇਂ ਇਹ ਪਰਚੇ ਦੀ ਮੰਗ ਨੂੰ ਲੈ ਕੇ ਅੜੇ ਹੋਏ ਆ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਵੀ ਇਸ ਬਾਰੇ ਕੱਲ੍ਹ ਡਿਊਟੀ ਸਾਹਿਬ ਟਾਈਮ ਦਿੱਤਾ ਇੱਥੇ ਦਸ ਵਜੇ, ਉੱਥੇ ਗੱਲਬਾਤ ਹੋ ਜੂਗੀ ਵੀ ਕੀ ਹੱਲ, ਕੀ ਕਹਿੰਦੇ ਆ ਪ੍ਰਸ਼ਾਸਨ, ਕੀ ਕਹਿੰਦਾ ਤੇ ਕੀ ਹੱਲ।
ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ, ਜਿਹੜੇ ਲੋਕਾਂ ਦੀ ਹੈ, ਜਿਵੇਂ ਲੋਕ ਖੜੇ ਨੇ, ਰੋਸ ਵਿਖਾ ਰਹੇ ਨੇ, ਜਾਮ ਲੱਗਿਆ ਹੋਇਆ ਹੈ, ਇਹਨਾਂ ਦੀਆਂ ਕਈ ਮੰਗਾਂ ਨੇ ਕਲੋਨੀ ਨੂੰ ਲੈ ਕੇ। ਦੇਖੋ, ਜਦੋਂ ਕੋਈ ਰੋਸ ਹੁੰਦਾ ਉਦੋਂ ਸਾਹਮਣੇ ਆਉਂਦਾ ਇਹ। ਸਰਕਾਰ ਲੋਕਾਂ ਦੇ ਨਾਲ ਖੜੂਗੀ, ਸੱਚਾਈ ਦੇ ਨਾਲ ਖੜੂਗੀ। ਐਮਐਲਏ ਸਾਹਿਬ ਵੀ ਬਕਾਇਦਾ ਕਹਿੰਦੇ ਵੀ ਆਪਾਂ ਸੱਚਾਈ ਨਾਲ ਹੀ ਖੜਨਾ, ਉਹਨਾਂ ਦਾ ਫੋਨ ਆਏ ਨੇ ਸਾਨੂੰ, ਤੇ ਜਿਹੜੀ ਸੱਚਾਈ ਹੋਊ ਉਹਦੇ ਨਾਲ ਖੜਨਗੇ। ਜਿਵੇਂ ਲੋਕਾਂ ਦੀ ਮੰਗ ਹੈ ਵੀ ਸਾਨੂੰ ਕੋਈ ਇੱਥੇ ਸੀਵਰੇਜ ਨਹੀਂ ਦਿੱਤਾ ਇਹਨਾਂ ਨੇ ਕਹਿ ਕੇ, ਪਰ ਇਹ ਰਿਟਰਨ 'ਚ ਕਹਿੰਦੇ ਸਾਡੇ ਕੋਲ ਕੁਝ ਨਹੀਂ ਹੈਗਾ। ਥੋੜਾ ਜਿਹਾ ਇੱਥੇ ਅੜਚਨ ਵੀ ਆਊਗੀ, ਪਰ ਜਦੋਂ ਕਲੋਨੀ ਪਾਸ ਹੁੰਦੀ ਆ ਉਦੋਂ ਸੀਵਰੇਜ, ਲਾਈਟ ਤੇ ਹੋਰ ਸਾਰੇ ਪ੍ਰਬੰਧ ਕਰਕੇ ਦੇ ਰਹੇ ਹੁੰਦੇ ਨੇ। ਜਿਵੇਂ ਅੱਜ ਗੇਟ ਕਲੋਨੀ ਦਾ ਪੱਟਿਆ ਇਹਨਾਂ ਨੇ, ਕਾਫੀ ਟਾਈਮ ਤੋਂ ਲੱਗਿਆ ਹੋਇਆ ਸੀ, ਉਹ ਪਹਿਲਾਂ ਕਿਉਂ ਲਾਇਆ? ਜੇ ਲੋਕਾਂ ਨੂੰ ਵਿਖਾਵਾ, ਲੋਕਾਂ ਨਾਲ ਜਿਹੜਾ ਕੀਤਾ ਗਲਤ ਹੋਇਆ। ਅੱਜ ਗੇਟ ਜਿਹੜਾ ਨਹੀਂ ਪੱਟਣਾ ਚਾਹੀਦਾ ਸੀ। ਪ੍ਰਸ਼ਾਸਨ ਨਾਲ ਗੱਲ ਚੱਲੀ ਜਾਂਦੀ ਹੈ, ਪ੍ਰਸ਼ਾਸਨ ਕਹਿੰਦਾ ਵੀ ਜਿਵੇਂ ਅੱਜ ਤੋਂ ਪਹਿਲਾਂ ਕਲੋਨੀ ਸੀਗੀ ਅਸੀਂ ਉਸੇ ਤਰ੍ਹਾਂ ਰੱਖਾਂਗੇ, ਉਵੇਂ ਗੇਟ ਬਣਵਾਵਾਂਗੇ। ਇੱਕ ਵਾਰੀ ਇਸ ਗੱਲ ਚੱਲੀ ਜਾਂਦੀ ਹੈ ਪ੍ਰਸ਼ਾਸਨ ਨਾਲ, ਉਸ ਤੋਂ ਬਾਅਦ ਦੇਖਦੇ ਹਾਂ ਵੀ ਇਹ ਕੀ ਪ੍ਰਸ਼ਾਸਨ ਐਕਸ਼ਨ ਲੈਂਦਾ ਜਾਂ ਕਲੋਨੀ ਵਾਲੇ ਕੀ ਹੈਗਾ। ਇੱਕ ਚੀਜ਼ ਹੋਰ ਵੀ ਆ ਰਹੀ ਹੈ ਹੁਣ ਸਾਹਮਣੇ, ਕਹਿੰਦੇ ਵੀ ਜਿਹੜੇ ਸਰਕਾਰੀ ਖਾਲ ਸੀਗੇ ਇਹਦੇ ਵਿੱਚ ਦੀ ਟੱਪਦੇ, ਉਹਨਾਂ ਦੇ ਉੱਤੇ ਵੀ ਗੇਟ ਖੜਾ ਤੇ ਉਹਨਾਂ ਨੂੰ ਗਲੀਆਂ ਬਣਾ ਕੇ ਜਿਹੜੀ ਅੱਗੇ ਕੋਈ ਕਲੋਨੀ ਕੱਟ ਰਹੇ ਨੇ ਉਹ ਵੀ ਅਨਅਧਿਕਾਰਤ ਕਲੋਨੀ ਹੈ ਹਜੇ, ਉਹਦੇ ਪਿੱਛੇ ਵੀ ਪੰਪਲੇਟ ਪਾਏ ਗਏ ਸੀ ਥੋੜੇ ਦਿਨ ਪਹਿਲਾਂ ਵੀ ਅਪਰੂਵਡ ਕਲੋਨੀ ਹੈ। ਲੋਕਾਂ ਨਾਲ ਧੋਖਾ ਤਾਂ ਕਿਤੇ ਨਾ ਕਿਤੇ ਹੋ ਰਿਹਾ ਹੈਗਾ ਕਲੋਨੀ ਏਜਰਾਂ ਵੱਲੋਂ। ਉਹ ਬਹੁਤ ਵਧੀਆ ਗੱਲ ਨਹੀਂ ਹੈਗੀ ਸ਼ਹਿਰ ਵਾਸੀਆਂ ਵਾਸਤੇ, ਪਰ ਸ਼ਹਿਰ ਵਾਸੀ ਵੀ ਸੁਚੇਤ ਹੋਣ। ਜਦੋਂ ਇਹ ਤੋਂ ਪਹਿਲਾਂ ਚਾਰ ਦਿਨ ਖਬਰਾਂ ਲੱਗੀਆਂ ਸੀਗੀਆਂ ਵੀ ਲੋਕ ਸੁਚੇਤ ਹੋਣ ਵੀ ਇਹ ਧੋਖੇਬਾਜ਼ ਆ, ਕਲੋਨੀਆਂ ਪਹਿਲਾਂ ਕਹਿ ਕੇ ਹੋਰ ਕੁਝ ਕਰਦੇ ਆ, ਫਿਰ ਬਾਅਦ ਚ ਹੋਰ ਕੁਝ ਹੋ ਜਾਂਦਾ। ਤਾਂ ਲੋਕਾਂ ਨੂੰ ਵੀ ਇਸ ਵੱਲ ਧਿਆਨ ਦੇਣਾ ਚਾਹੀਦਾ ਹੈਗਾ। ਜਿਹੜੀਆਂ ਅਨਅਧਿਕਾਰਤ ਕਲੋਨੀਆਂ ਨੇ ਉੱਥੇ ਬਚ ਕੇ ਰਹਿਣ ਉਹਨਾਂ ਕਲੋਨਾਈਜ਼ਰਾਂ ਤੋਂ, ਪੈਸਾ ਵੱਟ ਕੇ ਵਗ ਜਾਂਦੇ ਆ ਤੇ ਜਿਹੜੇ ਆਮ ਲੋਕ ਆ ਗਰੀਬ ਉਹ ਫਸ ਜਾਂਦੇ ਆ।
ਦੇਖੋ, ਜੇ ਮੰਨ ਲਓ ਕੋਈ ਸੜਕਾਂ ਤੇ ਆਉਂਦੇ ਆ ਤਾਂ ਉਹਨਾਂ ਨੂੰ ਕੋਈ ਤਕਲੀਫ ਆ ਫੇਰ ਹੀ ਰਾਤ ਨੂੰ ਵਿਚਾਰੇ ਰੋਟੀਆਂ ਤੋਂ ਭੁੱਖੇ, ਨਾਲ ਭੈਣਾਂ ਆਈਆਂ ਨੇ ਰੋਟੀਆਂ ਪਕਾਉਣੀਆਂ, ਵੀ ਕੋਈ ਦੁੱਖ ਤਕਲੀਫ ਆ ਫੇਰ ਹੀ ਆਉਂਦੇ ਆ ਨਾ। ਤਾਂ ਜੋ ਸਾਡੀ ਪਾਰਟੀ ਹੈ, ਉਹ ਹਮੇਸ਼ਾ ਸੱਚਾਈ ਤੇ ਖੜਦੀ ਹੈ, ਉਹ ਸੱਚਾਈ ਨਾਲ ਖੜੂਗੀ। ਔਰ ਡਿਪਟੀ ਸਾਹਿਬ ਨਾਲ, ਐਮਐਲਏ ਸਾਹਿਬ ਨਾਲ ਇੱਥੇ ਹੈਂਡ ਫਰੀ ਹੋ ਕੇ ਗੱਲ ਹੋ ਗਈ ਵੀ ਕੱਲ੍ਹ ਨੂੰ ਦਸ ਵਜੇ ਡਿਪਟੀ ਸਾਹਿਬ ਦੇ ਕੋਲੇ ਦੋਵੇਂ ਧਿਰਾਂ ਨੂੰ ਬੁਲਾ ਕੇ ਮੀਟਿੰਗ ਕੀਤੀ ਜਾਊਗੀ। ਉਹ ਮੀਟਿੰਗ ਦੇ ਵਿੱਚ ਜੋ ਕੋਈ ਸਾਰਥਕ ਸਿੱਟਾ ਨਿਕਲੂਗਾ, ਉਹ ਤੇ ਪਹਿਰਾ ਦੇਵਾਂਗੇ।
ਹੁਣ ਕਲੋਨੀ ਵਾਸੀ ਇੱਕ ਵਾਰੀ ਤੁਹਾਡੇ ਜਿਹੜੀ ਗੱਲ ਹੋਈ ਹੈ ਜੀ ਐਮਐਲਏ ਸਾਹਿਬ ਨਾਲ, ਉਹਦੇ ਨਾਲ ਸਹਿਮਤ ਹੋ ਗਏ ਨੇ?
ਹਾਂਜੀ, ਉਹ ਗੱਲ ਨਾਲ ਸਹਿਮਤ ਹੋ ਗਏ। ਉਹ- ਉਹਨਾਂ ਨੇ ਬਕਾਇਦਾ ਵਾਈਟ ਦਿੱਤੀ ਆ ਔਰ ਬਹੁਤ ਉਹਨਾਂ ਨੇ ਐਮਐਲਏ ਸਾਹਿਬ ਧੰਨਵਾਦ ਕੀਤਾ ਹੈ ਵੀ ਉਹਨਾਂ ਨੇ ਸਾਡੀ ਗੱਲ ਸੁਣੀ। ਇਸ ਲਈ ਸਾਰਾ ਜੋ ਆਪਣਾ ਜਾਮ ਸੀ, ਉਹ ਜਾਮ ਖੁੱਲ੍ਹ ਗਿਆ। ਆਉਣ ਵਾਲੇ ਲੋਕਾਂ ਨੂੰ ਬਹੁਤ ਸਹੂਲਤ ਮਿਲ ਗਈ, ਕਿਉਂਕਿ ਕਿਸੇ ਨੇ ਦੂਰ ਜਾਂ ਨੇੜੇ ਦੇਣ ਜਾਣਾ ਹੁੰਦਾ ਹੈ। ਔਰ ਅਸੀਂ ਫਿਰ ਵੀ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਕੱਲ੍ਹ ਨੂੰ ਦਸ ਵਜੇ ਜੋ ਵੀ ਮੀਟਿੰਗ ਹੋਊਗੀ, ਉਹ ਉਹਦਾ ਸਾਰਥਕ ਸਿੱਟਾ ਨਿਕਲੂਗਾ।
ਠੀਕ ਹੈ ਜੀ।
ਧੰਨਵਾਦ ਕਰਦੇ ਹਾਂ ਜੀ ਪ੍ਰੈਸ ਦਾ, ਜਿਨ੍ਹਾਂ ਨੇ ਸਾਡੀ ਆਵਾਜ਼ ਇੱਥੋਂ ਚੱਕ ਕੇ ਸਾਡੀ ਸੀਐਮ ਸਾਹਿਬ ਤੱਕ ਸਾਡੀ ਆਵਾਜ਼ ਪਹੁੰਚਾਈ ਹੈ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਨੂੰ ਉਮੀਦ ਹੈ ਵੀ ਸਾਡਾ ਇਹ ਜੋ ਮਸਲਾ ਹੈ ਹੁਣ ਹੱਲ ਹੋਣ ਦੀ ਉਮੀਦ ਹੈਗੀ ਹੈ ਸਾਨੂੰ ਵੀ ਸਾਡੀ ਗੱਲ ਘੱਟੋ ਘੱਟ ਸੁਣੀ ਜਾਊਗੀ ਪ੍ਰੈਸ ਦੇ ਮਾਧਿਅਮ ਨਾਲ। ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਪ੍ਰੈਸ ਵਾਲੇ ਭਰਾਵਾਂ ਦਾ, ਜਿਨ੍ਹਾਂ ਨੇ ਸਾਡਾ ਸਾਥ ਦਿੱਤਾ। ਬਹੁਤ ਬਹੁਤ ਧੰਨਵਾਦ ਜੀ।
ਤੁਹਾਨੂੰ ਆਸ਼ਵਾਸਨ ਦਵਾਇਆ ਜੀ ਵਿਧਾਇਕ ਸਾਹਿਬ ਨੇ, ਕਿਵੇਂ ਦੇਖਦੇ ਹੋ ਜੀ?
ਦੇਖੋ ਜੀ, ਸਾਨੂੰ ਜਦੋਂ ਸਾਡੇ ਹਲਕੇ ਦੇ ਵਿਧਾਇਕ ਨੇ ਸਾਨੂੰ ਇੱਕ ਵਾਰੀ ਉਹਨਾਂ ਦੀ ਗੱਲ ਇਹ ਲਾ ਲਓ, ਸਾਨੂੰ ਪੂਰਨ ਤੌਰ ਤੇ ਵਿਸ਼ਵਾਸ ਹੈ ਵੀ ਉਹਨਾਂ ਨੇ ਦਵਾਇਆ ਵੀ ਸਾਡੀ ਗੱਲ ਪੂਰੀ ਸੁਣਨਗੇ, ਤੇ ਜੇ ਨਹੀਂ ਗੱਲ ਹੋਊਗੀ ਤਾਂ ਉਸ ਤੋਂ ਬਾਅਦ ਅਸੀਂ ਰੂਪਰੇਖਾ ਅੱਗੇ ਲਿਖਾਂਗੇ।
ਕੀ ਜੇਕਰ ਸਵੇਰੇ ਦਿੱਤੇ ਹੋਏ ਟਾਈਮ ਦੇ ਉੱਤੇ ਤੁਹਾਡਾ ਮਸਲਾ ਨਹੀਂ ਹੱਲ ਹੁੰਦਾ ਤਾਂ ਦੁਬਾਰਾ ਫਿਰ ਇਸ ਹਾਈਵੇ ਨੂੰ ਜਾਮ ਕੀਤਾ ਜਾਊਗਾ ਜੀ?
ਹਾਂ, ਦੁਬਾਰਾ ਅਸੀਂ ਕਲੋਨੀ ਨਾਲ ਵਾਲੇ ਸਾਰੇ ਰਾਏ ਕਰਕੇ ਜਿਵੇਂ ਕੋਈ ਵਿਚਾਰ ਬਣੂਗਾ ਉਵੇਂ ਸਾਰਾ ਦੱਸਾਂਗੇ ਜੀ।
ਦੇਖੋ ਜੀ, ਸਾਡੇ ਅੱਜ ਦੁਪਹਿਰੇ ਬਾਰਾਂ ਕੁ ਵਜੇ ਕਲੋਨੀ ਦੇ ਗੇਟ ਢਾਏ ਗਏ ਜੀ ਕਲੋਨੀ ਔਜਰਾ ਵੱਲੋਂ, ਤੇ ਕਿਉਂਕਿ ਉਹਨਾਂ ਨੇ ਇੱਧਰ ਕਿਸੇ ਨੂੰ ਕਲੋਨੀ ਸੇਲ ਕੀਤੀ ਹੈ ਜੀ, ਉਹ ਨਜਾਇਜ਼ ਕਲੋਨੀ ਕੱਟ ਰਹੇ ਹੈ। ਉਹਦੇ ਗਲੀਆਂ ਦੇ ਸੰਬੰਧ ਵਿੱਚ ਗਲੀਆਂ ਕੱਟ ਰਹੇ ਆ ਸਾਡੀ ਕਲੋਨੀ ਦੇ ਵਿੱਚੋਂ। ਉਸ ਕਲੋਨੀ ਦੇ ਸੰਬੰਧ ਵਿੱਚ ਅਸੀਂ ਕਲੋਨੀ ਵਾਸੀ ਸਾਰੇ ਇਕੱਠੇ ਹੋਏ ਆ ਜੀ। ਇਸ ਕਰਕੇ ਵੀ ਸਾਡੇ ਗੇਟ ਢਾਈ ਜਾਂਦੇ ਜਦੋਂ ਕਲੋਨੀ ਦੀਆਂ ਕੰਧਾਂ ਢਾਈਆਂ ਗਈਆਂ ਜੀ, ਤੇ ਇਸ ਕਰਕੇ ਅਸੀਂ ਨੈਸ਼ਨਲ ਹਾਈਵੇ ਤੇ ਧਰਨਾ ਦਿੱਤਾ ਗਾ ਜੀ। ਵੀ ਮੰਨ ਕੇ ਚੱਲੋ ਵੀ ਜਿਹੜੇ ਸਾਡੇ ਨਾਲ ਧੱਕਾ ਹੋ ਰਿਹਾ ਜੀ, ਅਨਸੇਫ ਕਲੋਨੀ ਕਰਤੀ ਜੀ, ਸਾਡੇ ਬੱਚੇ ਛੋਟੇ ਹੈਗੇ, ਇਸ ਕਰਕੇ ਨਸ਼ੇੜੀ ਆਉਂਦੇ ਹੈਗੇ ਸਾਰਾ ਦਿਨ, ਸਾਡੀ ਕੋਈ ਸੇਫਟੀ ਨਹੀਂ ਜੀ।
ਤੁਹਾਡੇ ਇਸ ਧਰਨੇ ਦੌਰਾਨ ਵਿਧਾਇਕ ਸਾਹਿਬ ਨੇ ਤੁਹਾਨੂੰ ਆਸ਼ਵਾਸਨ ਵੀ ਦਵਾਇਆ ਹੈ ਵੀ ਇਸ ਦਾ ਮਸਲਾ ਹੱਲ ਕੀਤਾ ਜਾਵੇਗਾ, ਉਸ ਨੂੰ ਕਿਵੇਂ ਦੇਖਦੇ ਹੋ?
ਵਿਧਾਇਕ ਸਾਹਿਬ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਹਨਾਂ ਸਾਨੂੰ ਦਵਾਇਆ ਹੈਗਾ ਵੀ ਤੁਹਾਡੇ ਸਾਢੇ ਨੌ ਵਜੇ ਸਵੇਰੇ ਸਾਨੂੰ ਟਾਈਮ ਮਿਲਿਆ ਹੈਗਾ ਜੀ, ਵੀ ਤੁਹਾਡੀਆਂ ਮੰਗਾਂ ਸਾਰੀਆਂ ਜਿਵੇਂ ਜੋ ਕਲੋਨੀ ਦੀਆਂ ਕੰਧਾਂ ਸੀਗੀਆਂ ਜਾਂ ਗੇਟ ਸੀਗੇ ਉਵੇਂ ਜੁੱਕਰ ਹੀ ਕੱਢੇ ਜਾਣਗੇ ਦੁਬਾਰੇ। ਸਾਨੂੰ ਵਿਧਾਇਕ ਸਾਹਿਬ ਦਾ ਅਸੀਂ ਧੰਨਵਾਦ ਕਰਦੇ ਹਾਂ ਜੀ ਇਸ ਕਰਕੇ ਵੀ ਸਾਨੂੰ ਉਵੇਂ ਜੁੱਕਰੀ ਸਾਡੀ ਕਲੋਨੀ ਜਿਵੇਂ ਪਹਿਲਾਂ ਸੀਗੀ ਉਵੇਂ ਜੁੱਕਰੀ ਬਣਾਈ ਜਾਵੇ ਜੀ।
ਕੀ ਇਸ ਤੋਂ ਬਾਅਦ ਤੁਸੀਂ ਹੁਣ ਇਹ ਧਰਨਾ ਮੁਲਤਵੀ ਕਰ ਦਿੱਤਾ ਜੀ?
ਇਸ ਤੋਂ ਬਾਅਦ ਧਰਨਾ ਅਸੀਂ ਮੁਲਤਵੀ ਕਰ ਦਿੱਤਾ ਜੀ। ਪ੍ਰਸ਼ਾਸਨ ਦੇ ਤੇ ਐਮਐਲਏ ਸਾਹਿਬ ਦੇ ਧਰਨ ਅ, ਅ, ਵਿਸ਼ਵਾਸ ਤੇ ਜੀ ਅਸੀਂ ਧਰਨਾ ਇਹ ਮੁਲਤਵੀ ਕਰਤਾ ਜੀ।
ਤੇ ਜੇਕਰ ਇਹ ਤੜਕੇ ਸਾਢੇ ਨੌਂ ਵਜੇ ਤੱਕ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਕੀ ਇਹ ਦੁਬਾਰਾ ਧਰਨਾ ਲਾਇਆ ਜਾਊਗਾ ਜੀ?
ਉਹ ਰੂਪਰੇਖਾ ਜੋ- ਜੋ ਵੀ ਕਲੋਨੀ ਵਾਸੀ ਲਿਖਣਗੇ ਜੀ, ਉਹ ਤੁਹਾਨੂੰ ਦੱਸ ਦਿੱਤੀ ਜਾਊਗੀ। ਅਸੀਂ ਪ੍ਰੈਸ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਬਹੁਤ ਵਧੀਆ ਕਵਰੇਜ ਕੀਤੀ ਹੈ ਜੀ ਸਾਡੀ। ਧੰਨਵਾਦ ਜੀ।
ਠੀਕ।